ਉਹਨੂੰ ਕਹਿੰਦਾ ਜਾ ਤੈਨੂੰ ਵੀ ਬਾਈ ਸਾਲ ਉਮਰ ਦਿੱਤੀ। ਉਹ ਕਹਿੰਦਾ ਮੇਰੀ ਵੀ ਘਟਾ ਕੇ ਘੱਟ ਕਰ ਦੋ। ਰੁਕ ਜਾ ਸੁਣਿਆ। ਕਹਿੰਦਾ ਮੇਰੀ ਵੀ ਘਟਾ ਕੇ ਘੱਟ ਕਰ ਦਿਓ। ਉਹ ਕਹਿੰਦਾ ਐਂ ਕਰ ਚੱਲ ਤੇਰੀ ਵੀ ਘਟਾ ਕੇ ਘੱਟ ਕੀਤੀ। ਕਹਿੰਦਾ ਮੇਰੀ ਵੀ ਦਸ ਹੀ ਕਰ ਦਿਓ। ਤੇ ਜਦੋਂ ਗਊ ਦਾ ਨੰਬਰ ਆਇਆ, ਗਊ ਨੂੰ ਕਹਿੰਦਾ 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 ਤੈਨੂੰ ਉਮਰ ਦਿੱਤੀ ਸੌ ਸਾਲ। ਕਹਿੰਦਾ ਜਦੋਂ ਕੋਈ ਗਰੀਬ ਮਜ਼ਦੂਰ ਕਿਸਾਨ ਘਰੋਂ ਥੱਕਿਆ ਰਿਹਾ ਕਰੂ, ਤੂੰ ਉਹਦੇ ਵਾਸਤੇ ਦੁੱਧ ਦਾ ਪ੍ਰਬੰਧ ਕਰਿਆ ਕਰੇਂਗੀ। ਉਹ ਕਹਿੰਦੀ ਮਹਾਰਾਜ ਉਮਰ ਜ਼ਿਆਦਾ ਜੀ, ਮੈਨੂੰ ਤੁਸੀਂ ਘੱਟ ਕਰ ਦਿਓ ਉਮਰ। ਉਹ ਕਹਿੰਦਾ ਜਾ ਉਮਰ ਤੈਨੂੰ ਚਾਲੀ ਸਾਲ ਦਿੱਤੀ। ਤੇ ਆ ਬੰਦਾ ਬਹੁਤ ਤਗੜੀ ਸ਼ੈ ਹੈਗੀ। ਜਦੋਂ ਬੰਦੇ ਨੂੰ ਰੱਬ ਨੇ ਉਮਰ ਦਿੱਤੀ ਨਾ, ਉਹਨੂੰ ਉਮਰ ਦੇ ਦਿੱਤੀ, ਕਹਿੰਦਾ ਜਾ ਤੈਨੂੰ ਉਮਰ ਦਿੱਤੀ ਵੀਹ ਸਾਲ। ਬੰਦਾ ਕਹਿੰਦਾ ਨਾ ਨਾ ਜੀ ਨਾ, ਵੀਹ ਸਾਲ ਨਹੀਂ ਚਾਹੀਦੀ। ਕਹਿੰਦਾ ਪੂਰੀ ਸੌ ਸਾਲ ਕਰ। ਆ ਕਹਿੰਦਾ ਜਿਹੜੀ ਬਾਂਦਰ ਕੁੱਤੇ ਤੇ ਗਾਂ ਦੇ ਹਿੱਸੇ ਦੀ ਉਮਰ ਆ ਨਾ, ਇਹ ਮੈਨੂੰ ਦਿਓ। ਕਹਿੰਦਾ ਚਲੋ ਠੀਕ ਆ, ਤੁਹਾਨੂੰ ਉਮਰ ਦਿੱਤੀ। ਕਹਿੰਦਾ ਇਹਦੇ ਹਿੱਸੇ ਦੀ। ਬੰਦਾ ਵੀਹ ਸਾਲ ਤੱਕ ਹੀ ਐਸ ਕਰਦਾ, ਬਾਕੀ ਚਾਲੀ ਸਾਲ ਘਰ ਜਾਂਦਾ, ਘਰ ਤੋਂ ਸੋਝਵਾਨ ਹੋ ਜਾਂਦਾ, ਵਿਆਹ ਥਿਆ ਜਾਂਦਾ। ਉਹਦੇ ਬਾਅਦ ਮੈਂ ਘਰ ਵਿੱਚ ਦੁੱਧ ਪਾਣੀ ਦਾ ਵੀ ਇੰਤਜ਼ਾਮ ਕਰਦਾ ਮਰਦਾ ਰਹਿੰਦਾ। ਬਾਅਦ ਵਾਲੀ ਉਮਰ ਆ ਜਾਂਦੀ ਹੈ ਜੀ ਉਹਦੀ ਬਾਂਦਰ ਵਾਲੀ, ਦਸ ਸਾਲ ਪੋਤੇ ਪੋਤੀਆਂ ਖੜਾਈ ਜਾਂਦਾ। ਤੇ ਜਿਹੜੀ ਲਾਸਟ ਵਾਲੀ ਦਸ ਸਾਲ ਉਮਰ, ਉਹ ਕਹਿੰਦਾ ਤੈਨੂੰ ਕੁੱਤੇ ਦੀ ਉਮਰ ਦਿੱਤੀ ਹੋਈ ਆ। ਹੁਣ ਬਾਹਰਲੇ ਪਾਸੇ ਮੰਜਾ ਡਾਹ ਦਿੰਦੇ ਆ, ਕਹਿੰਦਾ ਸਾਰੇ ਵਿਹੜੇ ਦੀ ਰਾਖੀ ਕਰੀ ਚੱਲ। ਗੱਲ ਚੰਗੀ ਲੱਗੀ ਤਾਂ ਤਾੜੀ ਮਾਰਿਆ ਕਰੋ, ਕਿਉਂਕਿ ਨਾ ਪ੍ਰੋਗਰਾਮ ਵਿੱਚ ਕਿਸੇ ਨੂੰ ਦੇਖੋ ਮੇਰਾ ਜੇ ਕਿਸੇ ਨੂੰ ਨਹੀਂ ਵੀ ਚੰਗਾ ਲੱਗੇ ਤਾਂ ਉੱਠ ਕੇ ਕਹਿ ਦਿਓ ਭਾਈ ਤੇਰੀ ਸਮਝ ਨਹੀਂ ਆਈ, ਨਹੀਂ ਮੈਂ ਛੱਡ ਕੇ ਕੋਈ ਗੱਲ ਨਹੀਂ। ਔਰ ਨਾ ਹੀ ਮੈਂ ਲਮਕਣ ਵਾਲਾ ਗਾ ਬਈ, ਮੈਂ ਰੋਜ਼ ਹੀ ਗਾਉਂਦਾ ਜੀ। ਮੈਂ ਬਾਬੇ ਚੇਤਰਾਮ ਦਾ ਬੇਟਾ ਛੋਟਾ, ਉਹਦੇ ਨਾਲ ਹੀ ਗਾਉਣਾ ਵਜਾਉਣਾ ਕਰਦਾ ਅੱਜ ਤੱਕ। ਇਹ ਗੋਰੇ ਨਾਲ ਮੇਰਾ ਮੋਹ ਪਿਆਰ ਜ਼ਿਆਦਾ, ਕਿਉਂਕਿ ਇਹਨੇ ਕਿਹਾ ਭਰਾ ਹੀ ਮੈਂ ਨਹੀਂ ਆ ਗਿਆ, ਨਹੀਂ ਤਾਂ ਮੈਂ ਹੋਰ ਪ੍ਰੋਗਰਾਮਾਂ ਤੇ ਮੇਰੇ ਤੋਂ ਟਾਈਮ ਵੀ ਬਹੁਤ ਘੱਟ ਲੱਗਦਾ। ਸੱਦਦੇ ਬੜੇ ਵੀਰ ਆ। ਇੱਕ ਵਾਰੀ ਜ਼ੋਰਦਾਰ ਆਪਣੇ ਗੁਰੂ ਮਹਾਰਾਜ ਲਈ ਜ਼ੋਰਦਾਰ ਤਾੜੀਆਂ ਮਾਰੋ। ਬੋਲ ਸੱਚੇ ਦਰਬਾਰ ਕੀ। ਔਰ ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ, ਲਾਡੀ ਸ਼ਾਹ ਸਰਕਾਰ ਸਾਡੇ ਮੰਡੀ ਦੇ ਰਹਿਣ ਵਾਲੇ ਸੀ, ਅੱਜ ਉਹਨਾਂ ਦੇ ਮੇਲਾ ਲੱਗੀ ਜਾਂਦਾ ਗਾ ਤੇ ਅੱਜ ਸ਼ਾਇਦ ਵਰਸੀ ਹੈ ਨਾ ਮਾਤਾ ਜੀ। ਹਾਂ ਬੇਟਾ ਦਿਖਾਈ। ਆ
ਹੋ ਸਿਰ ਦਿੱਤਿਆਂ ਜਿੱਥੇ ਮਿਲਦਾ ਦਾਖਲਾ, ਹੋ ਸਿਰ ਦਿੱਤਿਆਂ ਜਿੱਥੇ ਮਿਲਦਾ ਦਾਖਲਾ, ਉੱਥੇ ਨਾ ਲਿਖਵਾਵੇ।
ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ। ਸੋਹਣਾ ਬਹੁਤ ਸੋਹਣਾ ਪ੍ਰੀਤਮ ਸਾਹਣਾ ਦਾ।
ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ mundra ਵਾਲੇ ਪੜਨ ਸਕੂਲੇ ਲਾ ਦੇ। ਮਾਏ ਨੀ ਮੈਨੂੰ ਲੱਖ ਦਾ ਲਾ ਦੇ, ਪੜਨ ਸਕੂਲੇ ਲਾ ਦੇ।
ਹੋ ਸਿਰ ਦਿੰਦਿਆਂ ਜਿੱਥੇ ਮਿਲਦਾ ਦਾਖਲਾ, ਸਿਰ ਦਿੰਦਿਆਂ ਜਿੱਥੇ ਮਿਲਦਾ ਦਾਖਲਾ, ਉਥੇ ਨਾ ਲਿਖਵਾ ਦੇ। ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ mundra ਵਾਲੇ ਦੇ ਪੜ੍ਹਨ ਸਕੂਲੇ ਲਾ ਦੇ। ਮਾਏ ਨੀ ਮੈਨੂੰ ਲੱਖ ਦਾਤਾ ਦੇ ਪੜ੍ਹਨ ਸਕੂਲੇ ਲਾ ਦੇ। ਹੋ ਲਾਲਾ ਵਾਲਾ ਦਿਲ ਦਾ ਕਹਿਣਾ, ਮੈਂ ਦੇ ਕਦਮਾਂ ਤੇ ਰਹਿਣਾ। ਹੋ ਲਾਲਾ ਵਾਲਾ ਦਿਲ ਦਾ ਕਹਿਣਾ, ਮੈਂ ਦੇ ਕਦਮਾਂ ਤੇ ਰਹਿਣਾ। ਹਸਰ ਦਿੰਦਿਆਂ ਜਿੱਥੇ ਮਿਲਦਾ ਦਾਖਲਾ, ਹਸਰ ਦਿੰਦਿਆਂ ਜਿੱਥੇ ਮਿਲਦਾ ਦਾਖਲਾ, ਉਥੇ ਨਾ ਲਿਖਵਾ ਦੇ। ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ mundra ਵਾਲੇ ਦੇ ਪੜ੍ਹਨ ਸਕੂਲੇ ਲਾ ਦੇ। ਮਾਏ ਨੀ ਮੈਨੂੰ ਲੱਖ ਦਾਤਾ ਦੇ ਪੜ੍ਹਨ ਸਕੂਲੇ ਲਾ ਦੇ। ਹੋ ਤੇਰੇ ਦਰ ਤੇ ਚੱਲ ਕੇ ਆਵਾਂ, ਮਿੰਨਤਾਂ ਦੇ ਨਾਲ ਪੀਰ ਮਨਾਵਾਂ। ਹੋ ਤੇਰੇ ਦਰ ਤੇ ਚੱਲ ਕੇ ਆਵਾਂ, ਮਿੰਨਤਾਂ ਦੇ ਨਾਲ ਪੀਰ ਮਨਾਵਾਂ। ਹੋ ਸਿਰ ਦਿੰਦਿਆਂ ਜਿੱਥੇ ਮਿਲਦਾ ਦਾਖਲਾ, ਸਿਰ ਦਿੰਦਿਆਂ ਜਿੱਥੇ ਮਿਲਦਾ ਦਾਖਲਾ, ਉੱਥੇ ਨਾ ਲਿਖਵਾ ਦੇ।
ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਲੱਗਦਾ ਲਾ ਦੇ ਪੜਨ ਸਕੂਲੇ ਪਾ ਦੇ। ਮਾਏ ਨੀ ਮੈਨੂੰ ਲੱਗਦਾ ਲਾ ਦੇ ਪੜਨ ਸਕੂਲੇ ਲਾ ਦੇ। ਮਾਏ ਨੀ ਮੈਨੂੰ mundra ਵਾਲੇ ਪੜਨ ਸਕੂਲੇ ਲਾ ਦੇ।
ਬੋਲੀਏ ਸੱਚੇ ਦਰਬਾਰ ਕੀ। ਜਿਉਂਦੀਆਂ ਰਹੋ ਭੈਣੋ, ਜਿਉਂਦੀਆਂ ਰਹੋ। ਉਹ ਵਿਆਹ ਸ਼ਾਦੀ ਲੈ ਜੀ, ਕੋਈ ਗੱਲ ਨਹੀਂ ਯਾਰ, ਗੱਲ ਹੀ ਕੋਈ ਨਹੀਂ। ਤੂੰ ਹੀ ਤਾਂ ਭਜਨ ਗਾਉਂਦਾ ਨਾ, ਜਿੰਦ ਕੱਢ ਕੇ ਤਲੀ ਦੇ ਉੱਤੇ ਰੱਖ ਦੂੰ, ਇੱਕ ਵਾਰੀ ਮੰਗਦਾ ਸਹੀ। ਹਾਂਜੀ, ਕਿਹਦਾ? ਹਾਂਜੀ ਹਾਂਜੀ, ਠੀਕ ਹੈ।
ਹੋ ਦਿਲ ਜੋਤਾਂ ਵਿੱਚ ਪਾਇਆ ਮੇਰੇ
ਸੋਹਣਿਆ ਵੇ ਪੀਰਾ। ਡੇਢ ਦਾ ਕੀ? ਡੇਢ ਤੋਂ, ਡੇਢ ਤੋਂ, ਹਾਂ, ਡੇਢ ਤੋਂ, ਡੇਢ ਤੋਂ।
ਹੋ ਦਿਲ ਜੋਤਾਂ ਵਿੱਚ ਪਾਇਆ ਮੇਰੇ ਸੋਹਣਿਆ ਵੇ ਪੀਰਾ, ਤੈਨੂੰ ਦਿਲ 'ਚ ਵਸਾਇਆ ਮੇਰੇ ਬਾਬੇ ਦਾ ਵਜ਼ੀਰਾ। ਦਿਲ ਜੋਤਾਂ ਵਿੱਚ ਪਾਇਆ ਮੇਰੇ ਸੋਹਣਿਆ ਵੇ ਪੀਰਾ, ਤੈਨੂੰ ਦਿਲ 'ਚ ਵਸਾਇਆ ਮੇਰੇ ਬਾਬੇ ਦਾ ਵਜ਼ੀਰਾ। ਕੂੜੀ ਤੋੜ ਗਿਆ ਯਾਰੀ ਬਾਬਾ, ਕੂੜੀ ਤੋੜ ਗਿਆ ਯਾਰੀ ਬਾਬਾ, ਸੋਚਿਆ ਵੀ ਨਹੀਂ ਤੇਰੇ ਬਣਾ ਕੇ ਪਿਆਰੀ ਕਿਤੇ ਸੋਚਿਆ ਵੀ ਨਹੀਂ ਸੀ। ਤੇਰੇ ਬਣਾ ਕੇ ਪਿਆਰੀ ਕਿਤੇ ਸੋਚਿਆ ਵੀ ਨਹੀਂ ਸੀ। ਤੇਰੇ ਬਣਾ ਕੇ ਪਿਆਰੀ। ਸਾਡਾ ਖਿੜ ਗਿਆ ਮਾਨ, ਸਾਡਾ ਖਿੜ ਗਿਆ ਮਾਣ ਅੱਜ ਗਲੀਆਂ ਮਹੱਲੇ, ਲਾਲਾਂ ਵਾਲੇ ਤੋਂ ਬਗੈਰ ਦੱਸ ਕੀ ਆ ਸਾਡੇ ਪੱਲੇ।
ਸਾਡਾ ਖਿੜ ਗਿਆ ਮਾਲ, ਸਾਡਾ ਖਿੜ ਗਿਆ ਮਾਲ ਅੱਜ ਗਲੀਆਂ ਮਹੱਲੇ, ਸਾਡੀ ਮਾਈ ਤੋਂ ਬਗੈਰ ਦੱਸ ਕੀ ਆ ਸਾਡੇ ਪੱਲੇ। ਸਾਡਾ ਖਿੜ ਗਿਆ ਮਾਲ, ਸਾਡਾ ਖਿੜ ਗਿਆ ਮਾਲ ਅੱਜ ਗਲੀਆਂ ਮਹੱਲੇ, ਮੇਰੀ ਮਾਈ ਤੋਂ ਬਗੈਰ ਦੱਸ ਕੀ ਆ ਸਾਡੇ ਪੱਲੇ। ਸਾਡੀ ਮਾਈ ਤੋਂ ਬਗੈਰ ਦੱਸ ਕੀ ਆ ਸਾਡੇ ਪੱਲੇ। ਪੈਰ ਰੱਖ ਕੇ ਪਛਾੜੀ ਮੈਂ, ਉਹ ਰੱਖ ਕੇ ਪਛਾੜੀ ਮੈਂ, ਸੋਚਿਆ ਵੀ ਨਹੀਂ ਸੀ ਤੇਰੇ ਬਣਾ ਕੇ ਪਿਆਰੀ ਕਿਤੇ, ਸੋਚਿਆ ਵੀ ਨਹੀਂ ਸੀ ਤੇਰੇ ਬਣਾ ਕੇ ਪਿਆਰੀ ਕਿਤੇ, ਸੋਚਿਆ ਵੀ ਨਹੀਂ ਸੀ।
ਦਾਤਾ ਜੀ ਬਾਬਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਸਾਈਂ ਸਾਰੀ ਸੰਗਤ ਜਿੰਨੇ ਵੀ ਆਏ ਹੋ, ਸਾਰਿਆਂ ਨੂੰ ਜੀ ਆਇਆਂ, ਮੋਸਟ welcome. ਜਿਉਂਦੇ ਰਹੋ, ਵਸਦੇ ਰਹੋ, ਬਾਬਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮੇਰਾ ਛੋਟਾ ਵੀਰ kulwinder ਕਿੰਦੀ, ਸਾਡੇ ਮਾਨਯੋਗ ਬਾਬਾ ਬਾਬਾ ਚੇਤਰਾਮ ਜੀ ਪੀਲੀ ਬੰਗਾ ਵਾਲੇ, ਉਹਨਾਂ ਦੇ ਬੇਟਾ ਜੀ। ਸੋ ਬਾਬਾ ਜੀ ਬੜਾ ਜੀ ਆਇਆ। ਔਰ ਕੀ ਕਿਹਾ? ਤੂੰ ਵੀ ਤੋੜ ਜੇਗਾ ਯਾਰੀ ਕਦੇ, ਤੂੰ ਵੀ ਤੋੜ ਜੇਗਾ ਯਾਰੀ ਕਦੇ, ਸੋਚਿਆ ਵੀ ਨਹੀਂ ਸੀ। ਉਹ ਤੇਰਾ ਬਣੂਗਾ ਪਿਆਰ ਕਦੇ, ਸੋਚਿਆ ਵੀ ਨਹੀਂ ਸੀ।
ਤੇਰਾ ਬਣੂਗਾ ਪਿਆਰ ਕਦੇ, ਸੋਚਿਆ ਵੀ ਨਹੀਂ ਸੀ।
ਤੇਰੇ ਨਾਮ ਦੇ ਸਵਾਲੀਆਂ ਨੇ
ਮੰਗੀ ਬਾਬਾ ਖਾ, ਮੇਰਾ ਸਰਦਾ ਨੀ ਸਿੱਧੂਆ ਤੇਰੇ ਤੋਂ ਬਗੈਰ।
ਉਹ ਤੇਰੇ ਗੋਰੇ ਨੇ ਤਾਂ ਸਦਾ ਤੇਰੀ ਆ, ਤੇਰੇ ਗੋਰੇ ਨੇ ਤਾਂ ਸਦਾ ਤੇਰੀ ਮੰਗੀ ਸੱਚੀ ਖੈਰ, ਤੂੰ ਛੱਡ ਕੇ ਨਾ ਜਾਵੀਂ ਮੇਰਾ ਸਰੇ ਤੇਰੇ ਨਾਮ ਬਗੈਰ।
ਲਾ ਲਾ ਕੇ ਅੱਖੀਆਂ ਲਾ ਹੋ ਪਿਆਰ ਹੈ ਸਿੱਧਕੀ ਮਾਨ ਉੱਤੇ, ਉਦੋਂ ਝੂਠੀਆਂ ਕਸਮਾਂ ਚੁੱਕਦਾ ਸੇ, ਹੱਥ ਰੱਖ ਕੇ ਦੋਵੇਂ ਕੁਰਾਨ ਉੱਤੇ। ਜਾਣ ਬੁੱਝ ਗਰੀਬ ਨੂੰ ਦੁੱਖ ਦੇ ਕੇ, ਸੁਖੀ ਵਸੇ ਨਾ ਤੂੰ ਵੀ ਜਹਾਨ ਉੱਤੇ।
ਵੇ ਬਈ ਆਖਣਾ ਨਹੀਂ ਸੀ, ਪਰ ਹਟੇਗਾ ਕਹਾ ਕੇ, ਵੱਡਾ ਬਣਿਆ ਸਿਆਣਾ ਲੜ ਪੀਰਾਂ ਘਰ ਜਾ ਕੇ।
ਉਹ ਗੱਲ ਆਖਦਾ ਨਹੀਂ ਸੀ
ਗੱਲ ਆਖਣੀ ਨਹੀਂ ਸੀ ਹੈ, ਗੱਲ ਆਖਣੀ ਨਹੀਂ ਸੀ, ਨਹੀਂ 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 ਸੀ, ਨਹੀਂ ਸੀ, ਗੱਲ ਆਖਣੀ ਨਹੀਂ ਸੀ, ਪਰ ਹਟੇਗਾ ਕਹਾ ਕੇ। ਹੁਣ ਬਣਿਆ ਸਿਆਣਾ ਦਿੱਤਾ ਫਕਰਾਂ ਦਾ ਖਾ ਕੇ, ਬਣਿਆ ਸਿਆਣਾ ਘਰ ਫਕਰਾਂ ਦਾ ਖਾ ਕੇ।
ਪਰ ਰੱਖ ਕੇ ਪਛਾਣੀ ਬਾਬਾ, ਪਰ ਰੱਖ ਕੇ ਪਛਾਣੀ ਗੁਰੂਆ, ਸੋਚਿਆ ਵੀ ਨਹੀਂ ਸੀ। ਤੇਰੇ ਬਣਾ ਕੇ ਪਿਆਰੀ ਕਿਤੇ ਸੋਚਿਆ ਵੀ ਨਹੀਂ ਸੀ, ਤੇਰੇ ਬਣਾ ਕੇ ਪਿਆਰੀ ਕਿਤੇ ਸੋਚਿਆ ਵੀ ਨਹੀਂ ਸੀ, ਤੇਰੇ ਬਣਾ ਕੇ ਪਿਆਰੀ ਕਿਤੇ ਸੋਚਿਆ। ਬੋਲ ਸੱਚੇ ਦਰਬਾਰ ਕੀ।